ਜਾਤੇ ਨੂੰ ਸਾਦੇ ਤਾਂ ਕੇ ਚ ਪਰੋ ਲਵਾਂ ਸਿਰ ਵਿੱਚ ਚੱਲਦੀ ਆਂ ਨੱਕਾ ਚ ਲ ਕੋ ਲਵਾਂ ਮੈਨੂੰ ਬੜਾ ਮਾਣ ਆਈ ਮਤਲਬ ਸਿੱਖ ਸਰਦਾਰ ਦੇ ਉੱਪਰ ਜਿੰਨੀ ਮੇਰੀ ਸੋਚ ਸੀ ਉਸ ਤੋਂ ਜ਼ਿਆਦਾ ਉਹਨਾਂ ਨੇ ਮੇਰੇ ਪਰ ਇਹਾਸਾਨ ਕੀਤਾ ਮੇਰੀ ਤਸਵੀਰ ਸਿਰਫ ਇੰਨੀ ਸੀ ਕਿ ਮੇਰਾ ਉਹ ਮਤਲਬ ਕੈਪਸ਼ਨ ਚ ਨਾਮ ਪਾ ਦੇਣ ਜਿਹਨਾਂ ਦਾ ਨਵਾਂ ਸੌਂਗ ਚੱਲ ਰਿਹਾ ਸੀ ਉਸ ਦਿਨ ਤੋਂ ਮੈਨੂੰ ਨੀਂਦ ਹੀ ਨਹੀਂ ਆਈ ਮੈਂ ਸੋਇਆ ਹੀ ਨਹੀਂ ਉਸ ਦਿਨ ਤੋਂ ਮੈਨੂੰ ਪੂਰਾ ਯਕੀਨ ਥਾ ਕਿ ਬਹੁਤ ਅੱਛੇ ਇਨਸਾਨ ਨੇ ਮੈਂ ਉਹਨਾਂ ਦੀ ਤਾਰੀਫ਼ ਸੁਣੀ ਹੈ ਅਗਰ ਮੇਰੀ ਜਗ੍ਹਾ ਕੋਈ ਹੋਰ ਹੋਵੇ ਇੰਨੀ ਬੇਵਸੀ ਤੋਂ ਬਾਅਦ ਆਪਣੇ ਗੋਲੀ ਮਾਰ ਲਵੇ ਇਸੇ ਹਰ ਦੇ ਦਿਲ ਵਿੱਚ ਮੇਰਾ ਦੁਖੀ ਦੁਖੀ ਰਹਿੰਦਾ ਸੀ ਹਰ ਇੱਕ ਖਾਬ ਮੇਰਾ ਹੰਝੂਆਂ ਚ ਪੈਦਾ ਸੀ ਮੇਰੇ ਉੱਤੇ एहसान ਦਿਲ ਜੀ ਤੇ ਥੋੜਾ ਹੋ ਗਿਆ 20 ਸਾਲ ਬਾਅਦ ਦਿਲ ਬਾਗੋ ਬਾਗ ਹੋ ਗਿਆ 20 ਸਾਲ ਬਾਅਦ ਦਿਲ ਬਗੋ ਬਗ ਹੋ ਗਿਆ ਦਰਦ ਹਸੀਬ ਜੀ ਦਰਦ ਹਸੀਬ ਜੀ ਤੁਹਾਡੀ ਜਿਹੜੀ ਗਾਣੇ ਦੀ ਪੋਸਟ ਹੈ ਦਲਜੀਤ ਦੋਸਾਂ ਜੀ ਨੇ ਆਪਣੇ ਇੰਸਟਾਗ੍ਰam ਉੱਪਰ ਸ਼ੇਅਰ ਕੀਤੀ ਹੈ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਿਹਾ ਹਾਂ ਮੈਨੂੰ ਬੜਾ ਮਾਣ ਆਇਆ ਮਤਲਬ ਸਿੱਖ ਸਰਦਾਰ ਦੇ ਉੱਪਰ ਜਿੰਨੀ ਮੇਰੀ ਸੋਚ ਸੀ ਉਸ ਤੋਂ ਜ਼ਿਆਦਾ ਉਹਨਾਂ ਨੇ ਮੇਰੇ ਪ੍ਰਿਹਸਾਨ ਕੀਤਾ ਮੈਂ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਸ਼ੁਕਰੀਆ ਦਾ ਕਰਦਾ ਹਾਂ ਮੈਂ ਤਾਂ ਮੇਰੀ ਤਾਂ ਸੋਚ ਸਿਰਫ ਇੰਨੀ ਸੀ ਕਿ ਮੇਰਾ ਉਹ ਮਤਲਬ ਕੈਪਸ਼ਨ ਚ ਨਾਮ ਪਾ ਦਨ ਲੇਕਿਨ ਉਹ ਸਿੱਖ ਸਰਦਾਰ ਬੰਦੇ ਨੇ ਕਿਉਂਕਿ ਮੈਂ ਸਿੱਖ ਸਰਦਾਰ ਇਸ ਕਰਕੇ ਕਹਿੰਦਾ ਕਿ ਇਹ ਹਮੇਸ਼ਾ ਲੋਗ ਸਿੱਖ ਸਰਦਾਰ ਹਮੇਸ਼ਾ ਭਲਾ ਕਰਦੇ ਆ ਰਹੇ ਨੇ ਉਹ ਲੇਕਿਨ ਉਹਨਾਂ ਨੇ ਇੱਕ ਆਪਣੀ ਤਰਫ ਤੋਂ ਇੱਕ ਗਿਫਟ ਦੀ ਤੌਰ ਤੇ ਵੱਡੇ ਅੱਖਰਾਂ ਚ ਸਟੋਰੀ ਵੀ ਪਾਈ ਹੈ ਜੀ ਮੈਂ ਬਹੁੜਾ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ ਔਰ ਮੈਂ ਬੜੀ ਦਿਲ ਦੀ ਤਮੰਨਾ ਉਹਨਾਂ ਨੂੰ ਮੈਂ ਵੀ ਉਹ ਇੱਥੇ ਆਣ ਮੈਂ ਉਹਨਾਂ ਨਾਲ ਗੱਲ ਮਿਲ ਕੇ ਉਹਨਾਂ ਦਾ ਸ਼ੁਕਰੀਆ ਦਾ ਕਰਾਂ ਅਗਰ ਚੰਦ ਲਫ਼ਜ਼ਾਂ ਚ ਸ਼ੁਕਰੀਆ ਦਾ ਕਰੂੰਗਾ ਤਾਂ ਮੈਨੂੰ ਬਹੁਤ ਫਿੱਕਾ ਲੱਗਦਾ ਮੈਂ ਉਹਨਾਂ ਨੂੰ ਗਲੇ ਲਾ ਕੇ ਸ਼ੁਕਰੀਆ ਦਾ ਕਰਾਂ ਔਰ ਉਹਨਾਂ ਨੂੰ ਇਹ ਰਿਕੁਐਸਟ ਕਰਾਂ ਕਿ ਆਡੀਅנס ਦੀ ਜਿਵੇਂ ਡਿਮਾਂਡ ਹੈ ਉਹ ਮੇਰੀ ਵੀ ਇਹ ਦਿਲ ਦੀ ਤਮੰਨਾ ਹੈ ਮੇਰੇ ਪਰ ਤੁਹਾਡਾ ਬੜਾ ਇਹਿਸਾਨ ਹੋਗਾ ਇਹ ਸੌਂਗ ਮੇਰੇ ਨੂੰ ਜੇ ਅਗਰ ਤੁਸੀਂ ਆਪਣੇ ਇਹ ਮਿੱਠੀ ਜਵਾਨ ਨਾਲ ਇਹ ਸੌਂਗ ਨੂੰ ਗਾਓ ਮੈਂ ਤਾਂ ਜੀ ਬਿਲਕੁਲ ਇੱਕ ਮਤਲਬ ਮਿੱਟੀ ਦੇ ਵਿੱਚ ਮਿਲੇ ਹੋਏ ਜ਼ਰਰੇ ਦੀ ਵੀ ਵੈਲੀ ਹੁੰਦੀ ਹੋਗੀ ਮੈਨੂੰ ਕੋਈ ਕ੍ਰੈਡਿਟ ਨਹੀਂ ਮਿਲਿਆ ਬਲਕਿ ਮੈਨੂੰ ਜ਼ਿਆਦਾਤਰ ਮੈਨੂੰ ਇਹੀ ਲੱਗੇ ਕਿ ਮੇਰਾ ਮਜ਼ਾਕ ਜ਼ਰੂਰ ਰਿਹਾ ਹੈ ਮੈਨੂੰ ਇਹੋ ਜਾਂਦਾ ਸਟਾਰ ਹੀ ਆ ਯੇ ਪਰ ਮੈਨੂੰ ਅੱਜ ਤੱਕ ਐਡੇ ਵੱਡੇ ਸਟਾਰ ਜਿੰਨੀ ਕਿਸੇ ਨੇ ਮੈਨੂੰ ਇੱਜ਼ਤ ਇੰਨਾ ਮਾਨ ਕਿਸੇ ਨੇ ਵੀ ਬਖਸ਼ਿਆ ਰੱਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੋਰ ਵੀ ਜ਼ਿਆਦਾ ਤਰੱਕੀਆਂ ਦੇਵੇ ਉਹਨਾਂ ਦੀ ਤੰਦਰੁਸਤੀ ਦੇਵੇ ਉਹਦੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਤੰਦਰੁਸਤੀ ਦੇਵੇ ਹਾਂਜੀ ਪਤਾ ਕਿਵੇਂ ਲੱਗਿਆ ਵੀ ਦਿਲਜੀਤ ਜੀ ਨੇ ਤੁਹਾਡੀ ਪੋਸਟ ਸਾਂਝੀ ਕੀਤੀ ਯਾਰੋ ਦੋਸਤੋ ਤਾਂ ਪਤਾ ਲੱਗਿਆ ਜੀ ਤੁਸੀਂ ਆਪ ਦੇਖਿਓ ਸਰ ਜਿਸ ਦਿਨ ਉਹਨਾਂ ਦਾ ਸੌਂਗ ਚੱਲ ਰਿਹਾ ਸੀ ਉਸ ਦਿਨ ਤੋਂ ਮੈਨੂੰ ਨੀਂਦ ਹੀ ਨਹੀਂ ਆਈ ਮੈਂ ਸੋਇਆ ਹੀ ਨਹੀਂ ਉਸ ਦਿਨ ਤੋਂ ਅੱਛਾ ਦੇਖੋ ਜੀ ਮੈਂ ਇਸ ਟਾਈਮ ਸਾਰਿਆਂ ਦੇ ਸਾਹਮਣੇ ਹਜੇ ਤੱਕ ਤਾਂ ਬੰਨੇ ਬਿਆਨ ਨਹੀਂ ਕੀਤੀ ਲੇਕਿਨ ਅਗਰ ਆਰਥਿਕ ਸਥਿਤੀ ਨੂੰ ਦੇਖਿਆ ਜਾਵੇ ਤਾਂ ਮੈਂ ਮੈਂ ਚਲੋ ਦੱਸ ਦਿੰਦਾ ਕਿ ਮੇਰਾ ਪਤਾ ਨਹੀਂ ਹੈਗਾ ਕਿ ਸਾਮ ਦਾ ਮੇਰਾ ਕੀ ਹੈ ਰਾਤ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਮੇਰਾ ਕਾਰੋਬਾਰ ਨਹੀਂ ਕੋਈ ਕੁਛ ਨਹੀਂ ਤੁਸੀਂ ਇਹ ਦੇਖ ਲਓ ਵੀ ਮੈਂ ਤੁਹਾਨੂੰ ਲਫ਼ਜ਼ਾਂ ਜੀ ਦੱਸ ਦਿੰਦਾ ਕਿ ਮੈਂ ਅਗਰ ਮੇਰੀ ਜਗ੍ਹਾ ਕੋਈ ਹੋਰ ਹੋਵੇ ਇੰਨੀ ਬੇਵਸੀ ਤੋਂ ਬਾਅਦ ਆਪਣੇ ਗੋਲੀ ਮਾਰ ਲਵੇ ਇਸੇ ਰਾਈਟਰ ਹੋ ਸਕਸ ਹੈ ਜਿਸ ਦੀਆਂ ਦੀਵਾਰਾਂ ਵੀ ਰੌਂਦੀਆਂ ਨੇ ਜਿਸ ਦੀਆਂ ਛੱਤਾਂ ਵੀ ਰੌਂਦੀਆਂ ਨੇ ਜਿਸ ਦਾ ਫਰਸ਼ ਵੀ ਰੋਂਦਾ ਹੈ ਜਿਸ ਦਾ ਦਿਲ ਵੀ ਰੋਂਦਾ ਹੈ ਜਿਸ ਦੇ ਜਜ਼ਬਾਤ ਵੀ ਰੋਂਦੇ ਨੇ ਉਹਦੀ ਹਰ ਚੀਜ਼ ਰੋਂਦੀ ਹੈ ਜੀ ਹਾਂ ਔਰ ਮੈਂ ਕਹਣਾ ਵੀ ਜਲੇ ਹੋਏ ਦਿਲ ਵਿੱਚੋਂ ਜੇਕਰ ਮੈਂ ਹਾਂ ਕੱਢਾਂ ਜਲੇ ਹੋਏ ਦਿਲ ਵਿੱਚੋਂ ਜੇਕਰ ਮੈਂ ਹਾਂ ਕੱਢਾਂ ਯਕੀਨਨ ਹੈ ਕਿ ਸਾਰਾ ਜਹਾਨ ਜਲ ਜਾਵੇ ਅੱਗ ਲੱਗ ਜਾਵੇ ਸਮੁੰਦਰਾਂ ਦੇ ਟਾਪੂਆਂ ਨੂੰ ਸਨੇ ਤਾਰਿਆਂ ਦੇ ਸਾਰਾ ਅਸਮਾਨ ਜਲ ਜਾਵੇ ਮੈਂ ਆਪਣੇ ਦਿਲ ਤੋਂ ਹਾਂ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਂ ਰੱਬ ਦਾ ਬੜਾ ਸ਼ੁਕਰਗੁਜ਼ਾਰ ਆਂ ਠੀਕ ਹੈ ਉਹਦੇ ਬੰਦਿਆਂ ਨੇ ਮੇਰਾ ਨਹੀਂ ਮੇਰੀ ਕਦਰ ਪਾਈ ਲੇਕਿਨ ਫਿਰ ਵੀ ਉਸ ਬੰਦੇ ਨੇ ਉਸ ਰੱਬ ਨੇ ਇੱਕ ਆਪਣੇ ਬੰਦੇ ਨੂੰ ਐਸੇ ਨੂੰ ਭੇਜਿਆ ਰੱਬ ਦਾ ਬੰਦੇ ਨੂੰ ਦਿਲਜੀਤ ਨੂੰ ਕਿ ਮੈਨੂੰ ਅੱਜ ਪਤਾ ਲੱਗ ਗਿਆ ਕਿ ਉਸ ਰੱਬ ਨੇ ਇੱਕ ਬੰਦਾ ਭੇਜਿਆ ਇੱਕ ਫਰਿਸ਼ਤਾ ਬਣਾ ਕੇ ਜਿਹਦਾ ਨਾਮ ਹੈ ਦਿਲਜੀਤ ਦੂਸਾਂਜ ਹੁਣ ਤਾਂ ਜਾਦੂ ਜੱਬ ਕੀ ਬੰਦ ਹੀ ਆ ਜੀ ਗਲੇ ਮਿਲਣਾ ਬੰਦ ਹੈ ਕਿ ਉਹਨਾਂ ਦਾ ਮੈਨੂੰ ਸ਼ੁਕਰੀਆ ਇੱਥੇ ਕਹਿਣਾ ਮੈਨੂੰ ਬਹੁਤ ਛੋਟਾ ਲੱਗ ਰਿਹਾ ਹੈ ਮੈਂ ਉਹਨਾਂ ਨੂੰ ਐਂ ਚਾਹਣਾ ਵੀ ਮੈਨਾਂ ਨੂੰ ਗਲੇ ਮਤਲਬ ਮਿਲ ਕੇ ਸ਼ੁਕਰੀਆ ਦਾ ਕਰਾਂ ਔਰ ਇਸ ਤੋਂ ਜ਼ਿਆਦਾ ਮੈਨੂੰ ਇਹ ਸ਼ੁਕਰੀਆ ਦਾ ਕਰਨਾ ਚਾਹਣਾ ਕਿਉਂਕਿ ਜਿਹੜੇ ਜਿਹੜੇ ਮੇਰੇ ਦਿਲ ਦੀ ਤਮੰਨਾ ਸੀ ਜਿਸ ਤਰ੍ਹਾਂ ਉਹਨਾਂ ਦਾ ਸੌਂਗ ਆਵੇ ਇਹ ਦਿਲ ਦੀ ਤਮੰਨਾ ਕਿ ਪੂਰੇ ਮੀਡੀਆ ਦਾ ਮੈਂ ਬਹੁਤ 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 ਜ਼ਿਆਦਾ ਤੰਵਾਦ ਕਰਾਂ ਜੀ ਜੋ ਦਲਜੀਤ ਭਾਜੀ ਨੇ ਮੇਰੇ ਤੇ ਹਸਾਨ ਕੀਤੇ ਕੋਈ ਜ਼ਿੰਦਗੀ ਪਰ ਉਲ ਨਹੀਂ ਸਕਦਾ ਇੱਕ ਟਾਈਮ ਉਹ ਸੀ ਕਿ ਮੇਰੇ ਕੋਲ ਇੰਨੇ ਵੀ ਪੈਸੇ ਨਹੀਂ ਧੀਕੇ ਮੈਂ ਆਪਣੇ ਬੱਚੇ ਦੀ ਡਿਲੀਵਰੀ ਦੇ ਖਰਚਾ ਕਰ ਸਕਾ ਹੋਰ ਮੈਂ 20 ਸਾਲ ਬਹੁਤ ਦਬਿਆ ਛੁਪਿਆ ਰਿਹਾ ਇੱਕ ਮਿੱਟੀ ਦੇ ਜ਼ਰਰੇ ਦੀ ਵੀ ਕੁਝ ਵੈਲਿਊ ਹੁੰਦੀ ਹੈ ਮੇਰੀ ਕੋਈ ਵੈਲਿਊ ਨਹੀਂ ਕਿਸੇ ਨੇ ਕੋਈ ਵੈਲਿਊ ਨਹੀਂ ਪਾਈ ਹਾਂ ਅਗਰ ਕਿਸੇ ਵੈਲੇ ਰੱਬ ਦੇ ਬੰਦੇ ਨੇ ਇੱਕ ਸਿੱਖ ਸਰਦਾਰ ਨੇ ਦਿਲਜੀਤ ਜਿੱਨੀ ਮਨੇ ਸੋਚਿਆ ਹੋਇਆ ਮਾਰੇ ਵੀ ਮੇਰਾ ਨਾਮ ਜ਼ਰੂਰ ਲੈਣਗੇ ਉਹ ਵੀ ਇੱਕ ਸਿੱਖ ਹਮੇਸ਼ਾ ਇੱਕ ਹਰ ਇੱਕ ਦਾ ਭਲਾ ਕਰਦੇ ਨੇ ਉਹਨਾਂ ਨੇ ਉਸ ਤੋਂ ਵੱਧ ਕਰਕੇ ਦਿਖਾਇਆ ਮੈਨੇ ਤਾਂ ਉਹਨਾਂ ਨੂੰ ਕੈਪਸ਼ਨ ਦੀ ਆਪਸ਼ਨ ਦਿੱਤੀ ਸੀ ਉਹਨਾਂ ਨੇ ਸਪੈਸ਼ਲ ਆਪਣੀ ਤਰਫ ਤੋਂ ਸਟੋਰੀ ਲਾ ਕੇ ਆਪਣਾ ਵੱਡੇ ਅੱਖਰ ਚ ਨਾਮ ਵੀ ਲਿਖਿਆ ਮੈਂ ਉਹਨਾਂ ਦਾ ਇਹਸਾਨ ਉਹਨਾਂ ਦਾ ਸ਼ੁਕਰੀਆ ਦਾ ਲਫ਼ਜ਼ਾਂ ਨਾਲ ਨਹੀਂ ਕਰਨਾ ਚਾਹੁੰਦਾ ਮੈਂ ਉਹਨਾਂ ਦਾ ਸ਼ੁਕਰੀਆ ਦਾ ਗਲੇ ਲੱਗ ਕੇ ਉਹਨਾਂ ਨੂੰ ਗਲੇ ਮਿਲ ਕੇ ਸ਼ੁਕਰੀਆ ਦਾ ਕਰਨਾ ਚਾਹੁੰਦੇ ਮੈਂ ਉਹਨਾਂ ਨੂੰ ਮਿਲਣਾ ਚਾਹੁੰਦੇ ਵੀ ਕਿੱਡਾ ਵੱਡਾ ਉਹਨਾਂ ਦਾ ਦਿਲ ਹੈ ਉਹਨਾਂ ਨੇ ਕੈਪਸ਼ਨ 'ਚ ਹੀ ਨਾਮ ਨਹੀਂ ਪਾਇਆ ਸਭੋਂ ਮਤਲਬ ਉਹਨਾਂ ਨੇ ਕੈਪਸ਼ਨ ਦੇ ਇਲਾਵਾ ਵੀ ਸਪੈਸ਼ਲ ਆਪਣੀ ਤਰਫ ਤੋਂ ਸਟੋਰੀ ਲਾ ਕੇ ਬਟੇ ਅੱਖਾਂ 'ਚ ਦਰਦ ਹਸੀਬ ਲਿਖਿਆ ਔਰ ਮੇਰੀ ਖੁਬ ਤਮੰਨਾ ਹੈ ਬਹੁਤ ਜਿਵੇਂ ਸਾਰੇ ਲੋਕਾਂ ਦੀ ਕਮੈਂਟਾਂ ਦੇ ਵਿੱਚ ਤਮੰਨਾ ਹੈ ਵੀ ਸਾਰੇ ਲੋਕ ਦਾ ਹੀ ਡਿਮਾਂਡ ਹੈ ਉਸੀ ਤਰੀਕੇ ਨਾਲ ਮੇਰੀ ਤਮੰਨਾ ਹੈ ਕਿ ਪਲੀਜ਼ ਮੇਰਾ ਫੁੱਲ Song ਦਲਜੀਤ ਬਾਜੀ ਗਾਣ ਮੈਨੂੰ ਬੜੀ ਖੁਸ਼ੀ ਹੋਗੀ ਬਹੁਤ ਜ਼ਿਆਦਾ ਖੁਸ਼ੀ ਹੋਗੀ ਜਿਉਂਦੇ ਰਹੋ ਦਲਜੀਤ ਬਾਜੀ ਸਰਦਾਰ ਜੀ ਕੀ ਬਾਤ ਹੈ ਤਹਨੇ ਜ਼ਮੀਨ ਤੋਂ ਚੱਕ ਕੇ ਇਸ ਛੋਟੇ ਜਿਹੇ ਸ਼ਖਸ ਨੂੰ ਅਸਮਾਨੇ ਤੇ ਪਹੁੰਚਾਇਆ ਮੇਰੇ ਦਿਲ ਦੇ ਜੋ ਜਜ਼ਬਾਤ ਨੇ ਜੋ ਤੇਰੇ ਦਿਲ ਦੇ ਵਿੱਚ ਲੈਣਾ ਮੇਰੇ ਦਿਮਾਗ ਵਿੱਚ ਗੂੰਜ ਰਹੀਆਂ ਨੇ ਮੇਰੇ ਰੋਮ ਰੋਮ ਵਿੱਚ ਬੁਝਦੀਆਂ ਨੇ ਉਹ ਤੁਹਾਨੂੰ ਸੁਣਾ ਰਿਹਾ ਹਾਂ ਹਰ ਵੇਲੇ ਦਿਲ ਮੇਰਾ ਦੁਖੀ ਦੁਖੀ ਰਹਿੰਦਾ ਸੀ ਹਰ ਇੱਕ ਖਾਬ ਮੇਰਾ ਹੰਝੂਆਂ ਚ ਭੰਦਾ ਸੀ ਮੇਰੇ ਉੱਤੇ एहसान ਦਿਲਜੀਤ ਥੋੜਾ ਹੋ ਗਿਆ 20 ਸਾਲ ਬਾਅਦ ਦਿਲ ਬਾਗੋ ਬਾਗ ਹੋ ਗਿਆ 20 ਸਾਲੇ ਵਾਦ ਦਿਲ ਬਾਗੋ ਬਾਗ ਹੋ ਗਿਆ